मान डीजीपी साहब पंजाब श्री गौरव यादव जी आई पी एस सरदार हरजीत सिंह डीआई साहब बठिंडा रेंज बटिंडा ਤੇ ਮੈਡਮ ਅਮਨੀਤ ਕੌਂਡਲ ਐਸਐਸਪੀ ਸਾਹਿਬ ਬਠਿੰਡਾ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਅੱਜ ਤਲਵੰਡੀ ਸਾਹਿਬ ਡਿਵੀਜ਼ਨ ਵੱਲੋਂ ਦੋ ਥਾਣਿਆਂ ਦੀ ਜਿਹੜੀ ਫੋਰਸ ਲੈ ਕੇ ਕਰੀਬ 50 ਦੇ ਮੁਲਾਜ਼ਮ ਨਾਲ ਲੈ ਕੇ ਅਸੀਂ ਵੱਖ-ਵੱਖ ਜਗ੍ਹਾ ਤੇ ਤਲਵੰਡੀ ਸਾਹਿਬ ਡਿਵੀਜ਼ਨ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਸੀ ਜਿਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਕੁਝ ਸ਼ੱਕੀ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਕੁਝ ਵਹੀਕਲ ਜਿਹੜੇ ਹੈਗੇ ਕਬਜ਼ੇ 'ਚ ਲਏ ਹੈਗੇ ਆ ਤੇ ਜਿਹੜੀ ਹੈਗੀ ਹੈ ਨਸ਼ਿਆਂ ਦੀ ਇਹਦੇ ਚ ਇਹਨਾਂ ਤੋਂ ਪੁੱਛਗਿੱਛ ਕਰਕੇ ਤੇ ਨਸ਼ਿਆਂ ਦੀ ਰਿਕਵਰੀ ਕਰਾ ਕੇ ਇਹਨਾਂ ਤੇ ਬੰਦੀ ਕਾਰਵਾਈ ਕੀਤੀ ਜਾਵੇਗੀ ਕਿੰਨੇ ਕਿ ਸਰ ਬੰਦੇ ਰਹਉਂਦਾ ਕਿਤੇ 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 ਰੇਡ ਕੀਤੀ ਗਈ ਹੈ ਤੇ ਲਗਾਤਾਰ ਜਾਰੀ ਰਹਿਣੀ ਹੋਵੇ ਕਿ ਜਿਹੜੀ ਹੈਗੀ ਹੈ ਇੱਕ ਤਾਂ ਅਸੀਂ ਅੱਜ ਤਲਵੰਡੀ ਸਾਬੜੀ ਦੇ ਜਿਹੜੇ ਸਾਡੇ ਹੌਟਸਪੌਟ ਆ ਦਿੱਤੇ ਹੋਏ ਉਹਨਾਂ ਦੇ ਉੱਪਰ ਜਿਹੜਾ ਹੈਗਾ ਜਿਹੜੀ ਮذਬੀ ਪਾਈਚਾਰੇ ਦੀ ਧਰਮਸ਼ਾਲਾ ਹੈਗੀ ਹੈ ਜਾਂ ਉਹਨਾਂ ਦਾ ਮੁਹੱਲਾ ਹੈਗਾ ਉੱਥੇ ਤੇ ਕਿਲਾ ਵਾਲੇ ਖੂਦ ਦੇ ਕੋਲ ਤੇ ਉਸ ਤੋਂ ਇਲਾਵਾ ਭਾਗੀ ਬੰਦਰ ਤੇ ਹੋਰ ਕਈ ਵਕ ਵਕ ਜਗਾ ਤੇ ਤਲਵੰਡੀ ਸਾਬ ਡਿਵੀਜ਼ਨ ਵਿਖੇ ਰੇਡ ਕੀਤੀ ਹੈ ਤੇ ਜਿਹਦੇ ਤੇ ਅਸੀਂ ਜਿਹੜਾ ਹੈਗਾ ਮਤਲਬ ਆਪਣਾ ਨਸ਼ਿਆਂ ਨੂੰ ਰਿਕਵਰ ਕਰਨ ਦੇ ਲਈ ਜਿਹੜਾ ਇਹ ਸਰਚ ਆਪਰੇਸ਼ਨ ਚਲਾਇਆ ਕਿਨੇ ਫੋਰਸ ਫੋਰਸ ਕਿੰਨੇ ਕਿਲਵਾਈ ਫੋਰਸ ਕਰੀਬ ਜਿਹੜੇ ਹੈਗੇ ਆ ਅਸੀਂ ਦੋ ਥਾਣਿਆਂ ਦੇ ਥਾਣਾ ਰਾਮਾ ਤੇ ਥਾਣਾ ਤਲਵੰਡੀ ਸਾਬੋਂ ਦੇ ਕਰੀਬ ਪੰਜਾਬ ਦੇ ਕਰੀਬ ਜਿਹੜੇ ਹੈਗੇ ਆ ਉਹ ਮੁਲਾਜ਼ਮ ਅਸੀਂ ਲਗਾਏ ਜੀ ਮੈਸੇਜ ਇਹ ਜਿਹੜਾ ਮਤਲਬ ਕੋਰਸ ਨਸ਼ਾ ਲਗਾਤਾਰ ਚੱਲ ਰਿਹਾ ਹੈ ਬਿਲਕੁਲ ਲਗਾਤਾਰ ਕਾਰਵਾਈ ਕਰੀਏ ਮੈਸੇਜ ਦੇਖੋ ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਬਈ ਕੋਈ ਵੀ ਮਹਿਕਮਾ ਕੋਈ ਵੀ ਸਰਕਾਰ ਉਸ ਸਮੇਂ ਤੱਕ ਆਪਣੇ ਮਿੱਥੇ ਟਿਕੇ ਨੂੰ ਪੂਰਾ ਨਹੀਂ ਕਰ ਸਕਦੀ ਜਦੋਂ ਤੱਕ ਜਿਹੜਾ ਲੋਕ ਉਹਦੀ ਜਿਹੜੀ ਹੈਗੀ ਹੈ ਮਦਦ ਨਹੀਂ ਕਰਨਗੇ ਮਦਦ ਮੀਨਸ ਮਤਲਬ ਜਿਹੜਾ ਲੋਕ ਨਾਲ ਹਮਲਾ ਮਾਰ ਕੇ ਇਕੱਠੇ ਖੜੇ ਨਹੀਂ ਹੋਣਗੇ ਪਰ ਮੈਂ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਬਈ ਲੋਕਾਂ ਨੇ ਜਿਹੜਾ ਹੈਗਾ ਇਹ ਪੈਸੇ ਦੀ ਖਾਤਰ ਜਿਹੜਾ ਹੈਗਾ ਨਸ਼ੇ ਨੂੰ ਜਿਹੜਾ ਇੱਕ ਮਤਲਬ ਕਿਤੇ ਵਜੋਂ ਅਪਣਾ ਲਿਆ ਹੈਗਾ ਤੇ ਇਹ ਨਸ਼ੇ ਨੂੰ ਜਿਹੜਾ ਹੈਗਾ ਮੈਂ ਵਾਦਾ ਕਰਦਾ ਵੀ ਅਸੀਂ ਇਹਦੇ ਤੇ ਸਖਤੀ ਨਾਲ ਕਾਰਵਾਈ ਕਰਕੇ ਤੇ ਇਹਨੂੰ ਨਸ਼ੇ ਨੂੰ ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਚੋਂ ਖਤਮ ਕਰਾ ਦੇ ਤੇ ਪੰਜਾਬ ਚੋਂ ਖਤਮ ਕਰਾ ਦੇ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਸਰਦਾਰ ਹਰਜੀਤ ਸਿੰਘ ਡੀਆਈ ਸਾਹਿਬ ਬਟਿੰਡਾ ਰੇਂਜ ਬਟਿੰਡਾ ਤੇ ਮੈਡਮ ਅਮਨੀਤ ਖੰਡਲ ਐਸਐਸਪੀ ਸਾਹਿਬ ਬਟਿੰਡਾ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਅੱਜ ਤਲਵੰਡੀ ਸਾਹਿਬ ਡਿਵੀਜ਼ਨ ਵੱਲੋਂ ਦੋ ਠਾਣਿਆਂ ਦੀ ਜਿਹੜੀ ਫੋਰਸ ਲੈ ਕੇ ਕਰੀਬ 50 ਦੇ ਮੁਲਾਜ਼ਮ ਨਾਲ ਲੈ ਕੇ ਅਸੀਂ ਵੱਖ-ਵੱਖ ਜਗ੍ਹਾ ਤੇ ਤਲਵੰਡੀ ਸਾਹਿਬ ਡਿਵੀਜ਼ਨ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਸੀ ਜਿਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਕੁਝ ਸ਼ੱਕੀ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਕੁਝ ਵਹੀਕਲ ਜਿਹੜੇ ਹੈਗੇ ਕਬਜ਼ੇ 'ਚ ਲਈ ਹੈਗੇ ਆ ਤੇ ਜਿਹੜੀ ਹੈਗੀ ਹੈ ਨਸ਼ਿਆਂ ਦੀ ਇਹਦੇ 'ਚ ਇਹਨਾਂ ਤੋਂ ਪੁੱਛਗਿੱਛ ਕਰਕੇ ਤੇ ਨਸ਼ਿਆਂ ਦੀ ਰਿਕਵਰੀ ਕਰਾ ਕੇ ਇਹਨਾਂ ਤੇ ਬੰਦੀ ਕਾਰਵਾਈ ਕੀਤੀ ਗਈ ਕਿੰਨੇ ਕਿ ਸਰ ਬੰਦੇ ਰਾਉਂਡਾ ਕਿਤੇ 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 ਰੇਡ ਕੀਤੀ ਗਈ ਹੈ ਤੇ ਲਗਾਤਾਰ ਜਾਰੀ ਰਹਿਣੀ ਹੈ ਇਹ ਜਿਹੜੀ ਹੈਗੀ ਹੈ ਇੱਕ ਤਾਂ ਅਸੀਂ ਅੱਜ ਤਲਵੰਡੀ ਸਾਬੜੀ ਦੇ ਜਿਹੜੇ ਸਾਡੇ ਹੌਟਸਪੌਟ ਐ ਦਿੱਤੇ ਹੋਏ ਉਹਨਾਂ ਦੇ ਉੱਪਰ ਜਿਹੜਾ ਹੈਗਾ ਜਿਹੜੀ ਮਜਬੀ ਪਾਈਚਾਰੇ ਦੀ ਧਰਮਸ਼ਾਲਾ ਹੈਗੀ ਹੈ ਜਾਂ ਉਹਨਾਂ ਦਾ ਮਹੱਲਾ ਹੈਗਾ ਉੱਥੇ ਤੇ ਕਿਲਾ ਵਾਲੇ ਖੂਦ ਦੇ ਕੋਲ ਤੇ ਉਸ ਤੋਂ ਇਲਾਵਾ ਭਾਗੀਵੰਦਰ ਤੇ ਹੋਰ ਕਈ ਵਕ ਵਕ ਜਗ੍ਹਾ ਤੇ ਤਲਵੰਡੀ ਸਾਬੜੀ ਡਿਵੀਜ਼ਨ ਵਿਖੇ ਰੈਡ ਕੀਤੀ ਹੈ ਤੇ ਜਿਹਦੇ ਤੇ ਅਸੀਂ ਜਿਹੜਾ ਹੈਗਾ ਮਤਲਬ ਆਪਣਾ ਨਸ਼ਿਆਂ ਨੂੰ ਰਿਕਵਰ ਕਰਨ ਦੇ ਲਈ ਜਿਹੜਾ ਇਹ ਸਰਚ ਆਪਰੇਸ਼ਨ ਚਲਾਇਆ 4 4 ਫੋਰਸ ਕਰੀਬ ਜਿਹੜੇ ਹੈਗੇ ਆ ਅਸੀਂ ਦੋ ਥਾਣਿਆਂ ਦੇ ਥਾਣਾ ਰਾਮਾ ਤੇ ਥਾਣਾ ਤਲਵੰਡੀ ਸਾਬੋਦੇ ਕਰੀਬ ਪੰਜਾਬ ਦੇ ਕਰੀਬ ਜਿਹੜੇ ਹੈਗੇ ਆ ਉਹ ਮੁਲਾਜ਼ਮ ਸੀ ਲਗਾਏ ਮੈਸੇਜ ਕੀ ਜੇ ਮਤਲਬ ਲੋਕਾਂ ਨੂੰ ਨਾ ਚਾ ਲਗਾਤਾਰ ਚੱਲ ਰਿਹਾ ਹੈਗਾ ਬਿਲਕੁਲ ਲਗਾਤਾਰ ਕਾਰਵਾਈ ਕਰ ਰਹੇ ਹਾਂ ਮੈਸੇਜ ਦੇਖੋ ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਕੋਈ ਵੀ ਮਹਿਕਮਾ ਕੋਈ ਵੀ ਸਰਕਾਰ ਉਸ ਸਮੇਂ ਤੱਕ ਆਪਣੇ ਮਿਥੇ ਟਿਕੇ ਨੂੰ ਪੂਰਾ ਨਹੀਂ ਕਰ ਸਕਦੀ ਜਦੋਂ ਤੱਕ ਜਿਹੜਾ ਲੋਕ ਉਹਦੀ ਜਿਹੜੀ ਹੈਗੀ ਹੈ ਮਦਦ ਨਹੀਂ ਕਰਨਗੇ ਮਦਨ ਮੀਨਸ ਮਤਲਬ ਜਿਹੜਾ ਲੋਕ ਨਾਲ ਹਮਲਾ ਮਾਰ ਕੇ ਇਕੱਠੇ ਖੜੇ ਨਹੀਂ ਹੋਣਗੇ ਪਰ ਮੈਂ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਹੈ ਵੀ ਲੋਕਾਂ ਨੇ ਜਿਹੜਾ ਹੈਗਾ ਇਹ ਪੈਸੇ ਦੀ ਖਾਤਰ ਜਿਹੜਾ ਹੈਗਾ ਨਸ਼ੇ ਨੂੰ ਜਿਹੜਾ ਇੱਕ ਮਤਲਬ ਕਿਤੇ ਵਜੋਂ ਅਪਣਾ ਲਿਆ ਹੈਗਾ ਤੇ ਇਹ ਨਸ਼ੇ ਨੂੰ ਜਿਹੜਾ ਹੈਗਾ ਮੈਂ ਵਾਅਦਾ ਕਰਦਾ ਵੀ ਅਸੀਂ ਇਹਦੇ ਤੇ ਸਖਤੀ ਨਾਲ ਕਾਰਵਾਈ ਕਰਕੇ ਤੇ ਇਹਨੂੰ ਨਸ਼ੇ ਨੂੰ ਜਿਹੜਾ ਹੈਗਾ ਮਠੰਡੇ ਜ਼ਿਲ੍ਹੇ ਚੋਂ ਖਤਮ ਕਰਾ ਦੇ ਤੇ ਪੰਜਾਬ ਚੋਂ ਨਸ਼ਾ ਖਤਮ ਕਰਾ ਦੇ